ਪੰਜਾਬ ਰੈਜੀਮੈਂਟ ਦੇ, ਹਿੰਦੁਸਤਾਨ ਦੇ, ਪੰਜਾਬ ਦੇ ਕੁਲਦੀਪ ਸਿੰਘ ਚਾਂਦਪੁਰੀ। ਸੋ ਮੈਂ ਆਇਆ ਸੀਗਾ ਇੱਥੇ ਚਾਂਦਪੁਰ ਰੁੜਕੀ ਪਿੰਡ, ਜਿਹੜਾ ਕਿ ਗੜ੍ਹਸ਼ੰਕਰ ਤੋਂ 15 ਕਿਲੋਮੀਟਰ ਦੂਰ ਹੈਗਾ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ। ਤੇ ਇਹ ਹੈਗਾ ਉਹਨਾਂ ਦਾ ਬੁੱਤ, ਜਿਨ੍ਹਾਂ ਦੇ ਨਾਂ ਤੇ ਬਾਰਡਰ ਫਿਲਮ ਬਣੀ ਸੀਗੀ ਔਰ ਸਨੀ ਦਿਓਲ ਨੇ ਉਸ ਫਿਲਮ ਦੇ ਅੰਦਰ ਕੰਮ ਕੀਤਾ ਸੀਗਾ। ਤੇ ਪੋਜ਼ ਵੀ ਬਿਲਕੁਲ ਉਦਾਂ ਦਾ ਹੀ ਹੈਗਾ ਜਿਹੜਾ ਕਿ ਸਨੀ ਦਿਓਲ ਉਸ ਮੂਵੀ ਦੇ ਅੰਦਰ ਬਣਾਉਂਦਾ ਹੈਗਾ, ਜਿਹੜਾ ਕਿ ਐਕਚੁਅਲ ਦੇ ਅੰਦਰ ਇਹ ਕੁਲਦੀਪ ਸਿੰਘ ਚਾਂਦਪੁਰੀ ਦਾ ਹੈਗਾ।